ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਹਿਤ ਦੇ ਚੈਨਲ SAHITGYAAN MAHASAGAR ਦੇ ਮੰਚ ਉੱਤੇ। ਅੱਜ ਅਸੀਂ 10ਵੀਂ ਜਮਾਤ ਦੇ ਜੋ ਭਾਗ ਦੂਜਾ ਹੈ, ਨਿਬੰਧ ਭਾਗ, ਉਹਦੇ ਬਾਰੇ ਗੱਲ ਕਰਾਂਗੇ। ਪਹਿਲਾ ਜੋ ਇਹਦੇ 'ਚ ਪਾਠ ਰੱਖਿਆ ਗਿਆ ਉਹ ਹੈ ਕੀਰਤ, ਜੋ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ। ਸਭ ਤੋਂ ਪਹਿਲੇ ਅਸੀਂ ਪ੍ਰੋਫੈਸਰ ਪੂਰਨ ਸਿੰਘ ਤੇ ਸਰਸਰੀ ਜਿਹੀ ਝਾਤ ਪਾਵਾਂਗੇ। ਪ੍ਰੋਫੈਸਰ ਜੋ ਪੂਰਨ ਸਿੰਘ ਨੇ ਪੰਜਾਬੀ ਦੇ ਕਾਵਿ ਜਗਤ ਵਿੱਚ ਇੱਕ ਅਲਬੇਲੇ ਕਵੀ ਦੇ ਵਜੋਂ ਇਹ ਜਾਣੇ ਗਏ ਨੇ। ਇਹਨਾਂ ਦਾ ਜੋ ਪ੍ਰਮੁੱਖ ਯੋਗਦਾਨ ਹੈ ਪੰਜਾਬੀ ਵਿੱਚ ਖੁੱਲ੍ਹੀ ਕਵਿਤਾ, ਯਾਨੀ ਕਿ ਜਿਹਨੂੰ ਛੰਦ ਮੁਕਤ ਕਵਿਤਾ ਕਿਹਾ ਗਿਆ ਹੈ, ਭਾਵ ਇਹਨਾਂ ਨੇ ਜੋ ਰਚਨਾਵਾਂ ਲਿਖੀਆਂ ਉਹ ਛੰਦ ਮੁਕਤ ਲਿਖੀਆਂ। ਇਹਨਾਂ ਨੇ ਸਭ ਤੋਂ ਪਹਿਲੇ ਇਹਦੀ ਪਿੱਤ ਪਾਈ, ਜਿਸ ਨੂੰ ਇਹਨਾਂ ਨੇ ਸੈਲਾਨੀ ਛੰਦ ਦੀ ਸੰਗਿਆ ਵੀ ਦਿੱਤੀ ਹੈ। ਇਹਨਾਂ ਦੇ ਪੰਜਾਬੀ ਦੇ ਵਿੱਚ ਬਹੁਤ ਵੱਡਾ ਪਰਿਵਰਤਨ ਵੀ ਲਿਆਏ ਨੇ ਔਰ ਇਹਨਾਂ ਦੀ ਕਵਿਤਾਵਾਂ ਤੇ ਜੋ ਅਮਰੀਕਨ ਕਵੀ ਰਹੇ ਵਾਲਟ ਵਿਟਮੈਨ, ਇਹਨਾਂ ਦਾ ਜੋ ਪ੍ਰਭਾਵ ਹੈ ਉਹ ਪ੍ਰਮੁੱਖ ਰੂਪ ਵਿੱਚ ਮੰਨਿਆ ਗਿਆ ਹੈ। ਇਹਨਾਂ ਦੀ ਜੋ ਕਵਿਤਾ, ਯਾਨੀ ਕਿ ਇਹਨਾਂ ਦਾ ਜੋ ਕਵਿਤਾਵਾਂ ਦਾ ਵਿਸ਼ਾ ਹੈ ਉਹ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਹੈ। ਇਹਨਾਂ ਦਾ ਜਨਮ ਦੀ ਗੱਲ ਕਰੀਏ ਤਾਂ ਇਹਨਾਂ ਦਾ ਜੋ ਜਨਮ ਹੈ 17 ਜਨਵਰੀ 1881 ਸਲਹੱਡ, ਇੱਥੇ ਇਹਨਾਂ ਦਾ ਜਨਮ ਹੋਇਆ। ਅਗਰ ਆਪਾਂ 10ਵੀਂ ਕਿਤਾਬ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਨਮ ਇੱਥੇ 17 ਜਨਵਰੀ 1881 ਲਿਖਿਆ ਹੈ, ਜਦਕਿ ਕੁਝ ਲੇਖਾਂ ਦੇ ਵਿੱਚ ਇਹਨਾਂ ਦਾ ਜੋ ਜਨਮ ਹੈ 17 ਫਰਵਰੀ 1881 ਵੀ ਮਿਲਦਾ ਹੈ। ਇਹਨਾਂ ਦਾ ਜਨਮ ਐਬਟਾਬਾਦ ਪਾਕਿਸਤਾਨ ਦੇ ਵਿੱਚ ਹੋਇਆ। ਇਹਨਾਂ ਦੀ ਜੋ ਸ਼ੁਰੂਆਤੀ ਸਿੱਖਿਆ ਦੀ ਗੱਲ ਕੀਤੀ ਜਾਏ ਤਾਂ ਇਹਨਾਂ ਨੂੰ ਰਾਵਲਪਿੰਡੀ ਤੋਂ ਮਿਲੀ ਔਰ MSc ਪਾਸ ਦੇ ਵਾਸਤੇ ਉਚੇਰੀ ਸਿੱਖਿਆ ਦੇ ਲਈ ਜਾਪਾਨ ਗਏ। ਜਾਪਾਨ ਦੇ ਵਿੱਚ ਇਹਨਾਂ ਦੇ ਉੱਤੇ ਸਾਹਿਤ ਕਲਾ ਦਾ ਅਧਿਐਨ ਕੀਤਾ। ਉੱਥੇ ਬੁੱਧ ਧਰਮ ਦਾ ਵਿਸ਼ੇਸ਼ ਪ੍ਰਭਾਵ ਵੀ ਹੋਇਆ ਔਰ ਇਸ ਤੋਂ ਇਲਾਵਾ ਸਵਾਮੀ ਰਾਮ ਤੀਰਥ ਦੇ ਪ੍ਰਭਾਵ ਅਧੀਨ ਇਹ ਵੈਦਾਂਤੀ ਵੀ ਬਣ ਗਏ। ਅੰਤ 1912 ਵਿੱਚ ਇਹ ਭਾਈ ਵੀਰ ਸਿੰਘ ਦੀ ਪ੍ਰੇਰਣਾ ਦੇ ਸਦਕਾ ਦੁਬਾਰਾ ਤੋਂ ਸਿੱਖ ਸਜੇ। 31 ਮਾਰਚ 1931 ਨੂੰ ਤਪੇਦਿਕ ਯਾਨੀ ਕਿ ਟੀਬੀ ਦੀ ਬਿਮਾਰੀ ਦੇ ਕਾਰਨ ਇਹ ਇਸ ਸੰਸਾਰ ਨੂੰ ਛੱਡ ਗਏ। ਇਹਨਾਂ ਦੀ ਪ੍ਰਮੁੱਖ ਰਚਨਾਵਾਂ ਨੇ ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ ਤੇ ਖੁੱਲ੍ਹੇ ਮੈਦਾਨ, ਇਹਨਾਂ ਦੀ ਪ੍ਰਮੁੱਖ ਕਿਤਾਬਾਂ ਨੇ ਔਰ ਇਹਨਾਂ ਨੂੰ ਇੱਕ ਰੋਮਾਂਟਿਕ ਕਵੀ ਦੇ ਰੂਪ ਵਿੱਚ ਵੀ ਜਾਣਿਆ ਜਾਂਦਾ ਹੈ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਦੀ ਰਚਨਾ ਜਿਹੜੀ ਆਪਣੀ ਜਮਾਤ ਦੇ ਵਿੱਚ ਦਰਜ ਹੈ, ਜਿਹਦਾ ਨਾਮ ਹੈ ਕਿਰਤ, ਜੋ ਕਿ ਉਹਨਾਂ ਦੇ ਨਿਬੰਧ ਸੰਗ੍ਰਹਿ ਖੁੱਲ੍ਹੇ ਲੇਖ ਵਿੱਚ ਲਿੱਤਾ ਗਿਆ ਹੈ। ਆਪਾਂ ਗੱਲ ਕਰੀਏ ਅਗਰ ਕੀਰਤ ਦੀ ਤੇ ਇੱਥੇ ਪ੍ਰੋਫੈਸਰ ਪੂਰਨ ਸਿੰਘ ਨੇ ਪੂਰੀ ਤਰ੍ਹਾਂ ਜੋ ਪੰਜਾਬੀ ਸੱਭਿਆਚਾਰ ਹੈ, ਜਿਹਦੇ ਵਿੱਚ ਕਿਹਾ ਗਿਆ ਹੈ ਕਿ ਨਿਠੱਲੇ ਆਦਮੀ, ਯਾਨੀ ਜੋ ਬੰਦਾ ਕੰਮ ਕਰਕੇ ਰਾਜੀ ਨਹੀਂ ਹੈ ਉਹਦੇ ਵਾਸਤੇ ਕੋਈ ਥਾਂ ਨਹੀਂ ਹੈ। ਇੱਕ ਮਿਹਨਤ ਕਸ ਜੋ ਤਬਕਾ ਰਿਹਾ ਹੈ, ਜੋ ਪੰਜਾਬੀ ਸਮਾਜ, ਉਹਦੇ ਵਾਸਤੇ ਗੱਲ ਕੀਤੀ ਗਈ ਹੈ, ਕਿਉਂਕਿ ਪੰਜਾਬ ਦਾ ਜੋ ਖੇਤਰ ਹੈ ਉਹ ਖੇਤੀ ਉੱਤੇ ਆਧਾਰਿਤ ਹੈ। ਇਧਰ ਉਹ ਜਾਪਾਨ ਅਤੇ ਭਾਰਤੀਆਂ ਦੇ ਵਿੱਚ ਕੁਝ ਅੰਤਰ ਵੀ ਦੱਸਦੇ ਨੇ ਤੇ ਕੁਝ ਇਸ ਰਚਨਾ ਦੇ ਵਿੱਚ ਛੋਟੀ ਛੋਟੀ ਕਹਾਣੀਆਂ ਨੂੰ ਵੀ ਰੱਖਦੇ ਨੇ। ਇਸ ਲਈ ਜੋ ਨਿਬੰਧ ਹੈ ਉਹਦੀ ਸ਼ੁਰੂਆਤ ਹੁੰਦੀ ਹੈ ਕਿ ਪਿਆਰ ਤੇ ਮਿੱਤਰਤਾ ਇਹ ਸਾਰੇ ਦੇ ਸਾਰੇ ਨੇ ਜੋ ਇਨਸਾਨ ਦੇ ਵਿੱਚ ਦਿਵਯ ਗੁਣ ਹੁੰਦੇ ਨੇ। ਔਰ ਇਹਨਾਂ ਨੇ ਕਿਹਾ ਕਿ ਬਈ ਜਿਹੜਾ ਬੰਦਾ ਸਹਿ ਸੁਭਾਅ ਆਪਣੇ ਕੰਮ ਵਿੱਚ ਅੱਠੋਂ ਪਹਿਰ ਧਿਆਨ ਵਿੱਚ ਲੱਗਿਆ ਰਹਿੰਦਾ ਹੈ, ਉਹਨੂੰ ਫਾਲਤੂ ਦੀ ਗੱਲਾਂ ਸੋਚਣ ਦਾ ਸਮਾਂ ਮਿਲਦਾ ਹੀ ਨਹੀਂ ਹੈ। ਹੁਣ ਇਹਦੇ ਵਾਸਤੇ ਇਹ ਭਾਰਤ ਤੇ ਜਾਪਾਨ ਦੇ ਵਿੱਚ ਦੱਸਦੇ ਨੇ ਕਿ ਉਧਰ ਦੇ ਜਿਹੜੇ ਲੋਕ ਨੇ ਉਹਨਾਂ ਦੇ ਕੋਲ ਇੰਨਾ ਫਾਲਤੂ ਸਮਾਂ ਹੀ ਨਹੀਂ ਹੈ ਕਿ ਉਹ ਮਨ ਘੜਤ ਗੱਲਾਂ ਕਰਦੇ ਜਾਣ। ਜਾਪਾਨ ਦੇ ਲੋਕ ਆਪਣੇ ਕੰਮ ਨਾਲ ਮਤਲਬ ਰੱਖਦੇ ਨੇ, ਉਹਨਾਂ ਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ, ਉਹਨਾਂ ਦਾ ਜੋ ਸਾਰਾ ਧਿਆਨ ਆਪਣੇ ਕੰਮ ਤੇ ਹੁੰਦਾ ਹੈ। ਉਹ ਮਿਹਨਤ ਦੇ ਨਾਲ ਕੰਮ ਕਰਦੇ ਨੇ, ਪੂਰੀ ਤਰ੍ਹਾਂ ਆਪਣੇ ਕੰਮ ਦੇ ਉੱਤੇ ਤਤਪਰ ਰਹਿੰਦੇ ਨੇ। ਉਧਰ ਦੇ ਚਿੱਤਰਕਾਰ, ਪੇਂਟਰ ਜੋ ਵੀ ਹੋਣ, ਉਦਾਹਰਣ ਦਿੰਦਾ ਲੇਖਕ ਕਿ ਉਹਨਾਂ ਨੂੰ ਆਪਣੇ ਕੱਪੜਿਆਂ ਦੀ ਸਿਲਵਟਾਂ ਦੇ ਬਾਰੇ ਵੀ ਕੋਈ ਲੈਣਾ ਦੇਣਾ ਨਹੀਂ ਹੈ। ਹੁਣ ਅਗਰ ਆਪਾਂ ਗੱਲ ਕਰੀਏ, ਜਿਵੇਂ ਇਹਦੇ ਚ ਉਦਾਹਰਣ ਦਿੰਦੇ ਨੇ ਕਿ ਇੱਕ ਤਰਖਾਣ ਜੋ ਆਪਣੇ ਹੱਥ ਨਾਲ ਲੱਕੜੀ ਨੂੰ ਰੂਪ ਦੇ ਰਿਹਾ ਹੈ, ਇੱਕ ਲੋਹਾਰ ਜੋ ਗਰਮ ਲੋਹੇ ਨੂੰ ਸਾਧ ਰਿਹਾ ਹੈ, ਜਾਂ ਫਿਰ ਇੱਕ ਚਿੱਤਰਕਾਰ ਜਿਹੜਾ ਧਿਆਨ ਵਿੱਚ ਕਿਸੇ ਦੇਖੀ ਚੀਜ਼ ਨੂੰ ਅਮਰ ਕਰ ਰਿਹਾ, ਭਾਵੇਂ ਉਹ ਰੰਗ ਰੂਪ ਤੇ ਪ੍ਰਭਾਵ ਤੋਂ ਅਮਰ ਕਰ ਰਿਹਾ ਹੈ। ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਇਹ ਜੋ ਚਿੱਤਰਕਾਰ ਹੈ, ਇਹਨੂੰ ਕੋਈ ਮਤਲਬ ਨਹੀਂ ਹੈ ਕਿ ਇਹਦੇ ਕੱਪੜਿਆਂ ਸਿਲਵਟਾਂ ਨੇ, ਨਹੀਂ ਨੇ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਪਰ ਉਹਦਾ ਪੂਰਾ ਟਾਰਗੇਟ ਆਪਣੇ ਕੰਮ ਦਾ ਹੈ। ਲੇਕਿਨ ਉਧਰ ਉਹ ਭਾਰਤ ਦੇ ਗੱਲ ਕਰਦੇ ਨੇ ਕਿ ਆਪਣੇ ਲੋਕ ਬਿਲਕੁਲ ਵਿਹਲੜ ਟਾਈਪ ਦੇ ਵਿੱਚ ਦੱਸੇ ਗਏ ਨੇ, ਕਿਉਂਕਿ ਸਾਡੇ ਲੋਕ ਕਈ ਕਈ ਦਿਨ ਫਾਲਤੂ ਦੀ ਗੱਲਾਂ ਦੇ ਵਿੱਚ ਸਮਾਂ ਖਰਾਬ ਕਰ ਦਿੰਦੇ ਨੇ। ਜਿਵੇਂ ਇੱਕ ਰੱਬ ਦਾ ਹੀ ਉਦਾਹਰਣ ਲੈ ਲਓ ਕਿ ਰੱਬ ਹੈ, ਨਹੀਂ ਹੈ, ਕਿਹੋ ਜਿਹਾ ਹੈ, ਕਿਹੋ ਜਿਹਾ ਨਹੀਂ ਹੈ। ਇਸ ਤੋਂ ਇਲਾਵਾ ਆਪਣੇ ਦੇਸ਼ ਦੇ ਮਾਹੌਲ ਦੇਖੀਏ ਤਾਂ ਹਿੰਦੂ, ਮੁਸਲਿਮ ਜਾਂ ਫਿਰ ਸਿੱਖ, ਇਹਨਾਂ ਦੇ ਵਿੱਚ ਜੋ ਆਪਸੀ ਮਤਭੇਦ ਪਾਏ ਜਾਂਦੇ ਨੇ ਨੇਤਾਵਾਂ ਦੁਆਰਾ, ਉਸ ਤੇ ਹੀ ਕਾਫੀ ਸਮਾਂ ਖਰਾਬ ਕਰ ਦਿੰਦੇ ਨੇ। ਉਹ ਇਹਨਾਂ ਗੱਲਾਂ ਤੇ ਫਾਲਤੂ ਸਮਾਂ ਕਰਦੇ ਨੇ, ਰੱਬ ਗੋਰਾ ਹੈ, ਚਿੱਟਾ ਹੈ, ਕਾਲਾ ਹੈ, ਜਾਂ ਪਹਿਲਾ ਧਰਮ ਕਿਹੜਾ ਹੈ, ਜਾਂ ਕਿਹੜਾ ਧਰਮ ਬਾਅਦ ਦੇ ਵਿੱਚ ਆਇਆ ਹੈ, ਬਈ ਅਸੀਂ ਕੌਣ ਹਾਂ। ਉਹਨਾਂ ਦੇ ਬਾਰੇ ਦੱਸਦਾ ਹੈ ਲੇਖਕ ਕੁਝ ਉਦਾਹਰਣ ਦੇ ਰੂਪ ਵਿੱਚ ਕਿ ਭਾਰਤੀ ਲੋਕ ਫਾਲਤੂ ਦਾ ਜੋ ਸਮਾਂ ਹੈ ਉਹ ਇੱਥੇ ਗਲਾ ਦਿੰਦੇ ਨੇ। ਉਧਰੋਂ ਅੱਗੇ ਉਦਾਹਰਣ ਵੀ ਦਿੰਦਾ ਹੈ ਕਿ ਜੋ ਇਧਰ ਕਿਰਤੀ ਲੋਕ ਨੇ ਬਈ ਉਹ ਕੀ ਕਰਦੇ ਨੇ ਕਿ ਉਹ ਹਮੇਸ਼ਾ ਰੱਬ ਦੀ ਪੂਜਾ ਦੇ ਵਿੱਚ ਧਿਆਨ ਦਿੰਦੇ ਨੇ, ਕਿਉਂਕਿ ਉਹਨਾਂ ਦੇ ਰੱਬ ਦੀ ਪੂਜਾ ਉਹਨਾਂ ਦਾ ਆਪਣਾ ਕੰਮ ਹੈ। ਉਹ ਆਪਣੇ ਕੰਮ ਦੇ ਵਿੱਚ ਹੀ ਪੂਰੀ ਜ਼ਿੰਦਗੀ ਗੁਜ਼ਾਰ ਦਿੰਦੇ ਨੇ। ਉਹ ਗਮ ਤੇ ਦੁੱਖ ਤੋਂ ਕਦੀ ਨਹੀਂ ਕੰਬਦੇ। ਇਧਰ ਅਮੀਰ ਗਰੀਬ ਦੀ ਵੀ ਗੱਲ ਕਰਦਾ ਹੈ ਲੇਖਕ ਕਿ ਜਦ ਅਮੀਰ ਦਾ ਕੋਈ ਨੁਕਸਾਨ ਹੋ ਜਾਂਦਾ ਹੈ ਤੇ ਸਾਰੀ ਰਾਤ ਉਹ ਸੋਚਦਾ ਹੈ ਕਿ ਮੇਰਾ ਨੁਕਸਾਨ ਹੋ ਗਿਆ, ਜਦਕਿ ਗਰੀਬ ਆਦਮੀ ਦੋ ਟਾਈਮ ਦੀ ਰੋਟੀ ਖਾ ਕੇ ਉਹਨੂੰ ਕੋਈ ਫਿਕਰ ਨਹੀਂ ਹੈ, ਉਹ ਕੱਲ੍ਹ ਦੇ ਬਾਰੇ ਵਿੱਚ ਕੋਈ ਸੋਚਦਾ ਨਹੀਂ ਹੈ। ਅੱਗੇ ਗੱਲ ਕਰੀਏ ਕਿ ਲੇਖਕ ਦੱਸਦਾ ਹੈ ਕਿ ਇੱਕ ਉਦਾਹਰਣ ਦਿੰਦਾ ਹੈ ਕਿ ਜੋ ਕਾਰਲਾਈਲ ਹੈ, ਉਹਨੇ ਇੱਕ ਉਦਾਹਰਣ ਦਿੱਤਾ ਹੈ ਕਿ ਰਜਾ ਸਹਿ ਸੁਭਾਅ ਰੱਬਤਾ ਦੀ ਚੁੱਪ ਸਿਦਕ ਵਿੱਚ ਜੀਂਦੀ ਥੀਂਦੀ ਕਿਰਤ ਹੀ ਰੱਬ ਦੀ ਪੂਜਾ ਦੇ ਸਮਾਨ ਹੈ। ਭਾਵ ਕਾਰਲਾਈਲ ਕਹਿੰਦਾ ਹੈ ਕਿ ਜਿਹੜਾ ਬੰਦਾ ਆਪਣੇ ਕੰਮ ਵਿੱਚ ਲੱਗਿਆ ਰਹਿੰਦਾ ਹੈ, ਉਹੀ ਰੱਬ ਦੀ ਸੱਚੀ ਭਗਤੀ ਦਾ ਮਾਣ ਮਾਣ ਸਕਦਾ ਹੈ। ਇਹਦੇ 'ਚ ਉਦਾਹਰਣ ਦਿੰਦਾ ਹੈ ਕਿ ਜਿਵੇਂ ਸਮੁੰਦਰਾਂ ਦੇ ਵਿੱਚ ਕੋਰਲ ਕੀੜੇ ਹੁੰਦੇ ਨੇ, ਭਾਵ ਛੋਟੇ ਛੋਟੇ ਕੀੜੇ ਜਿਹਨੂੰ ਆਪਾਂ ਕਾਈ ਦੇ ਰੂਪ ਵਿੱਚ ਕਹਿ ਸਕਦੇ ਹਾਂ, ਉਹ ਪਹਾੜ ਖੜੇ ਕਰ ਦਿੰਦੇ ਨੇ ਤੇ ਟਾਪੂ ਵੀ ਬਣਾ ਦਿੰਦੇ ਨੇ। ਇਸੇ ਤਰ੍ਹਾਂ ਜੋ ਕਿਰਤੀ ਕਿਸਾਨ ਹੈ, ਉਹਦਾ ਸੁਭਾਅ ਇਹੋ ਜਿਹਾ ਹੈ ਕਿ ਉਹ ਆਪਣੇ ਕੰਮ ਦੇ ਵਿੱਚ ਲੱਗਿਆ ਰਹਿੰਦਾ ਹੈ, ਉਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ ਔਰ ਉਹ ਆਪਣੇ ਫਲ ਦੀ ਇੱਛਾ ਵੀ ਨਹੀਂ ਕਰਦਾ। ਨਹੀਂ, ਇਹਦੇ ਵਿੱਚ ਇੱਕ ਸਾਹਿਤਕ ਲਾਈਨ ਲੈਂਦੇ ਨੇ ਕਿ ਗੋ ਧਨ ਗਜ ਧਨ ਬਾਜ ਔਰ ਰਤਨ ਧਨ ਖਾਨ, ਜਬ ਆਵੇ ਸੰਤੋਖ ਧਨ ਸਭ ਧਨ ਧੂਲ ਸਮਾਨ। ਭਾਵ ਲੇਖਕ ਦੱਸਦੇ ਨੇ ਕਿ ਗੋ ਧਨ ਹੋ ਗਿਆ ਕਿ ਗਾਵਾਂ ਦਾ ਧਨ, ਗੱਜ ਹੋ ਗਿਆ ਹਾਥੀਆਂ ਦਾ ਧਨ, ਬਾਜਾਂ ਦਾ ਧਨ, ਰਤਨ ਧਨ ਖਾਨ ਯਾਨੀ ਕਿ ਹੀਰੇ ਜਵਾਹਰ। ਭਾਵੇਂ ਬੰਦੇ ਕੋਲ ਕਿੰਨੀਆਂ ਵੀ ਗਾਈਆਂ ਹੋਣ, ਕਿੰਨੇ ਵੀ ਹਾਥੀ ਹੋਣ, ਕਿੰਨੇ ਵੀ ਰਤਨ ਹੀਰੇ ਜਵਾਹਰ ਹੋਣ, ਉਹ ਉਹਦੇ ਕਿਸੇ ਕੰਮ ਦੇ ਨਹੀਂ ਹੈ ਜਦ ਤੱਕ ਉਹਨੂੰ ਮਨ ਦੇ ਵਿੱਚ ਸੰਤੋਖ ਨਾ ਆ ਜਾਵੇ। ਸੰਤੋਖ ਦਾ ਮਤਲਬ ਹੁੰਦਾ ਸਬਰ, ਸ਼ਾਂਤੀ। ਜਬ ਆਵੇ ਸੰਤੋਖ ਧਨ, ਜਦ ਬੰਦੇ ਨੂੰ ਇਹ ਸੰਤੋਖ ਆ ਜਾਂਦਾ ਹੈ, ਸਭ ਧਨ ਧੂਲ ਸਮਾਨ, ਉਹਦੇ ਵਾਸਤੇ ਦੁਨੀਆ ਦੇ ਜਿੰਨੇ ਵੀ ਧਨ ਨੇ ਉਹ ਸਾਰੇ ਦੇ ਸਾਰੇ ਕੇਵਲ ਧੂਲ ਮਿੱਟੀ ਦੇ ਸਮਾਨ ਹੋ ਜਾਂਦੇ ਨੇ। ਉਹ ਘੱਟਾ ਤੋਂ ਸਿਵਾ ਕੋਈ ਨਵੀਂ ਚੀਜ਼ ਨਹੀਂ ਹੁੰਦੀ ਉਹਨਾਂ ਵਾਸਤੇ। ਇਸੀ ਦੇ ਅੱਗੇ ਕਹਿੰਦਾ ਹੈ ਕਿ ਜੋ ਕਿਰਤੀ ਹੈ, ਉਹ ਆਪਣੇ ਅੰਦਰ ਕੁਦਰਤੀ ਸਾਦਗੀ ਤੇ ਬੇਪਰਵਾਹੀ ਰੱਖਦਾ ਹੈ। ਉਹ ਆਪਣੇ ਦੁਆਰਾ ਬਣਾਏ ਗਏ ਚਿੱਤਰਾਂ ਨੂੰ ਦੇਖਦਾ, ਆਪਣੇ ਕੱਪੜੇ ਦੀ ਸਿਲਵਟਾਂ ਤੱਕ ਨੂੰ ਭੁੱਲ ਜਾਂਦਾ ਹੈ। ਯਾਨੀ ਕਿ ਉਦਾਹਰਣ ਦਿੰਦੇ ਨੇ ਕਿ ਜੋ ਕਿਰਤੀ ਆਦਮੀ ਹੈ, ਉਹ ਹੁੰਦਾ ਕਿਹੋ ਜਿਹਾ ਹੈ। ਇਸ ਤੋਂ ਅੱਗੇ ਲੇਖਕ ਇੱਕ ਵਾਕਿਆ ਸੁਣਾਉਂਦਾ ਹੈ ਕਿ ਇੱਕ ਵਾਰ ਕਿ ਬਈ ਦੱਸ ਰਿਹਾ ਕਿ ਜੇ ਗਵਾਲੀਅਰ ਤੇ ਜਦ ਜਾ ਰਿਹਾ ਸੀ ਤਾਂ ਉਹਨੇ ਦੇਖਿਆ ਕਿ ਇੱਕ ਕਿਸਾਨ ਮੋਟਰ ਦੇ ਅੱਗੇ ਜਾ ਰਿਹਾ ਸੀ ਤੇ ਅਚਾਨਕ ਉਹਨੂੰ ਗੱਡੀ ਠੁੱਕ ਗਈ। ਜਦ ਗੱਡੀ ਠੁੱਕੀ ਤੇ ਬੇਚਾਰਾ ਬੁੱਢਾ ਦੂਰ ਜਾ ਕੇ ਪੈ ਗਿਆ ਤੇ ਉਹ ਵਿਚਾਰੇ ਨੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ ਕੀਤੀ ਕਿ ਬਈ ਯਾਰ ਮੇਰੇ ਲੱਗ ਗਈ, ਮੈਨੂੰ ਪੈਸੇ ਦਿਓ। ਜਦ ਉਹਨੂੰ ਹਸਪਤਾਲ ਲੈ ਜਾਇਆ ਗਿਆ ਤੇ ਵਿਚਾਰਾ ਪੂਰੀ ਤਰ੍ਹਾਂ ਲੰਬਾ ਪਿਆ ਰਿਹਾ। ਡਾਕਟਰ ਨੇ ਵੀ ਉਧਰ ਦੇਖਿਆ ਕਿ ਇਹਦੀ ਲੱਤ ਬਈ ਠੀਕ ਹੈ, ਲੇਕਿਨ ਇਹਨੂੰ ਕੋਈ ਫਰਕ ਨਹੀਂ ਪਿਆ ਬਈ। ਲੇਕਿਨ ਹੁਣ ਲੇਖਕ ਦੇਖੋ ਇਸ ਬੰਦੇ ਤੋਂ ਕੀ ਕਹਿੰਦਾ ਕਿ ਜਦ ਉਸ ਬੰਦੇ ਦੀ ਗੱਡੀ ਠੁੱਕ ਜਾਂਦੀ ਹੈ ਤਾਂ ਉਸ ਤੋਂ ਬਾਅਦ ਜੋ ਗਰੀਬ ਕਿਸਾਨ ਸੀ ਉਹ ਪਿਆ ਰਹਿੰਦਾ, ਕਿਸੇ ਪ੍ਰਕਾਰ ਦਾ ਗਿਲਾ ਸ਼ਿਕਵਾ ਨਹੀਂ, ਕਿਉਂਕਿ ਉਹਨੂੰ ਆਪਣੀ ਮਿਹਨਤ ਦੇ ਉੱਤੇ ਪੂਰਾ ਵਿਸ਼ਵਾਸ ਸੀ। ਅਗਰ ਉਹਦੀ ਜਗ੍ਹਾ ਕੋਈ ਹੋਰ ਹੁੰਦਾ, ਉਹ ਪੈਸਿਆਂ ਦੀ ਮੰਗ ਕਰਦਾ, 100 ਤਰ੍ਹਾਂ ਦੇ ਲੱਛਣ ਕਰਦਾ। ਅੱਗੇ ਲੇਖਕ ਕਹਿੰਦਾ ਕਿ ਅਮੀਰ ਲੋਕ ਜਦ ਹੱਦ ਤੋਂ ਵੀ ਜ਼ਿਆਦਾ ਅਤਿਆਚਾਰ ਕਰਦੇ ਨੇ ਤੇ ਰੱਬ ਦੇ ਵੱਲੋਂ ਕੋਈ ਤੂਫਾਨ ਜ਼ਰੂਰ ਭੇਜਿਆ ਜਾਂਦਾ ਹੈ, ਯਾਨੀ ਸੋਸਾਇਟੀ 'ਚ ਕੋਈ ਇਹੋ ਜਿਹਾ ਬੰਦਾ ਆਉਂਦਾ ਹੈ ਜੋ ਉਸ ਤੂਫਾਨ ਨੂੰ ਦੂਰ ਕਰਦਾ ਹੈ।
ਹੁਣ ਅੱਗੇ ਲੇਖਕ ਯੂਰਪ ਦੇ ਬਾਰੇ ਵੀ ਕੁਝ ਗੱਲਾਂ ਕਰਦਾ ਹੈ, ਉਹਨਾਂ ਦੇ ਜੋ ਕੀਰਤੀਪਨ ਦੇ ਬਾਰੇ ਵੀ ਦੱਸਦਾ ਹੈ ਕਿ ਉਹਨਾਂ ਦੇ ਅਮੀਰ ਲੋਕਾਂ ਦੇ ਮਨ ਕਿਹੋ ਜਿਹੇ ਹੁੰਦੇ ਨੇ ਤੇ ਗਰੀਬਾਂ ਦੇ ਮਨ ਚੰਚਲ ਟਾਈਪ ਦੇ ਵਿੱਚ ਹੁੰਦੇ ਨੇ। ਉਹਨਾਂ ਦੇ ਕੋਲ ਬਈ ਨਿਕੰਮੇ ਲੋਕ ਨੇ ਜਿਹੜੇ ਧਰਮ ਦੀ ਗੱਲਾਂ ਦੇ ਬਾਰੇ ਫਾਲਤੂ ਦਾ ਸਮਾਂ ਖਰਾਬ ਕਰਦੇ ਨੇ। ਅੱਗੇ ਦੱਸਦਾ ਹੈ ਕਿ ਕਿਰਤੀ ਅਤੇ ਸਾਧ, ਸਾਧੂ ਹੈ ਜੋ ਇੱਕ ਕਿਰਤੀ ਯਾਨੀ ਕਿ ਜੋ ਮਿਹਨਤ ਕਰਨ ਵਾਲਾ, ਉਹਨਾਂ ਦੇ ਗੁਣ ਦੱਸਦਾ ਕਿ ਜਿਵੇਂ ਸਾਧੂ ਆਪਣੀ ਭਗਤੀ ਦੇ ਵਿੱਚ ਸ਼ਾਂਤ ਰਹਿੰਦਾ ਹੈ, ਆਪਣੇ ਉਸ ਪਰਮਾਤਮਾ ਅਕਾਲ ਪੁਰਖ ਦੀ ਭਗਤੀ ਦੇ ਵਿੱਚ ਹੀ ਲੀਨ ਰਹਿੰਦਾ ਹੈ, ਐਵੇਂ ਹੀ ਜੋ ਕਿਰਤੀ ਹੈ ਉਹ ਆਪਣੀ ਫਸਲ ਬੀਜਣ ਤੇ ਜਾਂ ਆਪਣੇ ਕੰਮ ਤੇ ਹੀ ਪੂਰਾ ਧਿਆਨ ਦਿੰਦਾ। ਅਗਰ ਉਹ ਕਿਸਾਨ ਫਸਲ ਬੀਜਣ ਤੇ ਅੰਨਥਾ ਬਈ ਆਪਣੇ ਕੰਮ ਤੇ ਧਿਆਨ ਦਿੰਦਾ, ਉਹ ਰੱਬ ਤੋਂ ਕੋਈ ਗਿਲਾ ਨਹੀਂ ਕਰਦਾ। ਐਵੇਂ ਹੀ ਸਾਧੂ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦੇ ਇਕੱਠਾ ਕਰਨ ਦਾ ਕੋਈ ਲਾਲਚ ਨਹੀਂ ਹੁੰਦਾ। ਉਹਨਾਂ ਨੂੰ ਨੰਗੇ ਸੂਰਜ ਦੇ ਵਿੱਚ ਪਰਮਾਤਮਾ ਦੀ ਰੂਹ ਦੇ ਵਾਂਗੂ ਇੱਕ ਜੋਤ ਦਿਖਾਈ ਦਿੰਦੀ ਹੈ। ਅੱਗੇ ਕਹਿੰਦਾ ਹੈ ਕਿ ਬਈ ਸੱਚੀ ਕੀਰਤ ਹੀ ਰੱਬ ਦੀ ਪੂਜਾ ਹੈ, ਯਾਨੀ ਕਿ ਕਿਰਤੀ ਅਤੇ ਸਾਧ ਦੇ ਲੱਛਣ ਦੱਸੇ ਗਏ ਨੇ ਕਿ ਦੋਨਾਂ ਦੇ ਲੱਛਣ ਸੇਮ ਹੁੰਦੇ ਹਨ। ਅੱਗੇ ਲੇਖਕ ਕਹਿੰਦਾ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਉਦਾਹਰਣ ਤੇ 10 ਗੁਰੂਆਂ ਦਾ ਉਦਾਹਰਣ ਲੈਂਦਾ ਹੈ ਕਿ ਉਹਨਾਂ ਦੇ ਜਿਹੜੇ ਸਿਧਾਂਤ ਨੇ, ਉਹਨਾਂ ਦੇ ਵਿੱਚ ਉਹਨਾਂ ਦੇ ਜੋ ਸਿਧਾਂਤ ਨੇ, ਸਿਧਾਂਤਾਂ ਨੇ ਕਿ ਜੋ ਢਹਿੰਦਾ ਜੋ ਵਿਅਕਤੀ ਹੈ ਜਾਂ ਫਿਰ ਢਹਿੰਦਾ ਸੁਭਾਅ ਹੈ, ਉਹਦੀ ਬਾਂਹ ਫਕੜ ਕੇ ਉਹਨੂੰ ਇਸ ਭਵਰ ਸਾਗਰ ਦੇ ਵਿੱਚੋਂ ਕੱਢਿਆ ਹੈ। ਉਹਨਾਂ ਦੇ ਦਰਬਾਰ ਦੇ ਵਿੱਚ ਹਮੇਸ਼ਾ ਸੁੱਚੀ ਕਿਰਤ ਨੂੰ ਹੀ ਦਸਾਂ ਨੂੰਹਾਂ ਦੀ ਕਿਰਤ ਮੰਨਿਆ। ਦਸਾਂ ਨੂੰਹਾਂ ਦਾ ਮਤਲਬ ਹੈ ਕਿ ਸਾਡੇ 10 ਨਾਖੂਨ, 10 ਉਂਗਲੀਆਂ ਨੇ, 10 ਨਾਖੂਨ ਨੇ ਉਹਨਾਂ ਦੇ। ਉਹਨਾਂ 10 ਨਾਖੂਨਾਂ ਦੇ ਆਪਣੇ ਹੱਥਾਂ ਦੀ ਮਿਹਨਤ ਨਾਲ, ਇਹਨੂੰ ਪੰਜਾਬੀ ਦੇ ਵਿੱਚ ਇੱਕ ਅਖਾਣ ਦੇ ਰੂਪ ਵਿੱਚ ਲਿਖਿਆ, ਦਸਾਂ ਨੂੰਹਾਂ ਦੀ ਕਿਰਤ। ਠੀਕ ਹੈ, ਅੱਗੇ ਅਗਰ ਆਪਾਂ ਦੇਖੀਏ ਤੇ ਗੁਰੂ ਸਾਹਿਬ ਨੇ ਤਿੰਨ ਜੋ ਪ੍ਰਮੁੱਖ ਸਿੱਖਾਂ ਨੂੰ ਸਿਧਾਂਤ ਦਿੱਤੇ ਨੇ, ਕਿਰਤ ਕਰੋ। ਕਿਰਤ ਕਰੋ ਦਾ ਮਤਲਬ ਹੈ ਕਿ ਆਪਣਾ ਕੰਮ ਹਮੇਸ਼ਾ ਕਰੋ, ਨਾਮ ਜਪੋ, ਉਸ ਅਕਾਲ ਪੁਰਖ ਨੂੰ ਕਦੇ ਨਾ ਭੁੱਲੋ ਤੇ ਵੰਡ ਛਕੋ, ਯਾਨੀ ਕਿ ਜੋ ਵੀ ਤੁਹਾਡੇ ਕੋਲ ਹੈ ਉਹਨੂੰ ਵੰਡ ਕੇ ਖਾਓ। ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਇੱਕ ਲਾਈਨ ਦਾ ਜ਼ਿਕਰ ਵੀ ਕੀਤਾ ਹੈ ਲੇਖਕ ਨੇ ਗੁਰੂ ਸਾਹਿਬ ਦੀ ਲਾਈਨ ਦਾ ਕਿ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ। ਇਹ ਜਿਹੜੀ ਲਾਈਨ ਲਿੱਤੀ ਗਈ ਹੈ, ਇਹਦਾ ਮਤਲਬ ਗੁਰੂ ਸਾਹਿਬ ਨੇ ਰੱਖਿਆ ਹੈ, ਯਾਨੀ ਕਿ ਆਪਾਂ ਅਗਰ ਇਸ ਲਾਈਨ ਦੀ ਵਿਆਖਿਆ ਕਰੀਏ ਕਿ ਕਰਮ ਧਰਮ ਪਾਖੰਡ ਜੋ ਦੀਸੈ, ਕਰਮ ਆਪਣਾ ਕੰਮ ਹੈ, ਧਰਮ ਤੁਸੀਂ ਜਾਣਦੇ ਹੋ ਕਿ ਸੱਚੀ ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ, ਪਾਖੰਡ ਯਾਨੀ ਕਿ ਜੋ ਆਡੰਬਰਵਾਦ ਹੈ, ਜੋ ਦੀਸੈ, ਜੋ ਦੀਸੈ ਦਾ ਮਤਲਬ ਦਿਖਣਾ, ਤਿੰਨ ਉਹਨਾਂ ਨੂੰ ਜਮ ਜਗਾਤੀ ਲੂਟੈ। ਲੇਖਕ ਨੇ ਜੋ ਗੁਰੂ ਸਾਹਿਬ ਦੀ ਰਚਨਾ ਲਿੱਤੀ ਹੈ ਉਹਦੇ ਅਨੁਸਾਰ ਹੈ ਕਿ ਜਿਹੜੇ ਬੰਦੇ ਕਰਮ ਧਰਮ ਔਰ ਪਾਖੰਡਾਂ ਵਿੱਚ ਫਸੇ ਹੁੰਦੇ ਨੇ, ਉਹਨਾਂ ਨੂੰ ਮੌਤ ਦਾ ਜੋ ਫਰਿਸ਼ਤਾ ਹੈ, ਜੋ ਜਮਦੂਤ ਹੈ, ਉਹ ਉਹਨਾਂ ਨੂੰ ਲੁੱਟ ਕੇ ਲੈ ਜਾਂਦਾ ਹੈ। ਔਰ ਉਹ ਉਸ ਨੂੰ ਇਹਨਾਂ ਨੂੰ ਕੂੜੇ ਦੇ ਵਾਂਗੂ, ਜਿਵੇਂ ਇੱਕ ਮੰਦਰ, ਗੁਰਦੁਆਰੇ ਜਾਂ ਮਸਜਿਦ ਦੇ ਵਿੱਚੋਂ ਕੂੜਾ ਬਾਹਰ ਫੈਂਕਤਾ ਜਾਂਦਾ, ਐਵੇਂ ਜਮਦੂਤ ਉਹਨਾਂ ਦੇ ਅੰਦਰ ਦੇ ਸਾਰੇ ਅਹੰਕਾਰ ਨੂੰ ਖਤਮ ਕਰ ਦਿੰਦਾ ਹੈ ਜਦ ਉਹ ਉਹਨਾਂ ਨੂੰ ਲੈ ਜਾਂਦਾ ਹੈ। ਲੇਖਕ ਕਹਿੰਦਾ ਹੈ ਕਿ ਉਹ ਵਿੱਦਿਆ ਕਿਸੇ ਕੰਮ ਦੀ ਨਹੀਂ ਹੈ ਜਿਹੜੀ ਕਿਸੇ ਬੰਦੇ ਨੂੰ ਮਾਨਸਿਕ ਜੂਏ ਤੇ ਅਨੇਕ ਜੋ ਚਿੰਤਵਨਾਂ ਨੇ ਉਹਨਾਂ ਤੋਂ ਮਨ ਘੜਤ ਮਸਲਿਆਂ ਨੂੰ ਕੁਦਰਤ ਦੇ ਕਾਦਰ ਦੇ ਰੰਗ ਤੋਂ ਅਲੱਗ ਕਰਦੀ ਹੈ।
ਲੇਖਕ ਕਹਿੰਦਾ ਹੈ ਕਿ ਖਿਆਲਾਂ ਦੀ ਕੋਈ ਹੈਸੀਅਤ ਨਹੀਂ ਹੁੰਦੀ। ਹੁਣ ਇਹ ਜੋ ਪਾਠ ਹੈ ਆਪਣਾ, ਇਹ ਇੱਧਰ ਹੀ ਸਮਾਪਤ ਹੁੰਦਾ ਹੈ। ਬਾਕੀ ਫਿਰ ਮਿਲਾਂਗੇ ਅਗਲੇ ਪਾਠ ਦੇ ਵਿੱਚ, ਤਾਂ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।